ਦੋਸਤੋ, ਅੱਜ ਦੀ ਨੌਲੇਜ ਵਿੱਚ ਆਪਾਂ past perfect tense rule ਦੇ simple sentence rule ਬਾਰੇ ਜਾਣਨ ਵਾਲੇ ਹਾਂ। ਤੇ ਦੋਸਤੋ, ਇਸ ਦੀ ਪਹਿਚਾਣ ਵਿੱਚ ਜਿਹਨਾਂ ਪੰਜਾਬੀ ਦੇ ਵਾਕਾਂ ਮਗਰ ਚੁੱਕਾ ਸੀ, ਚੁੱਕੀ ਸੀ, ਚੁੱਕੇ ਸਨ, ਆ ਸੀ, ਇਹ ਸੀ, ਈ ਸੀ, ਲਿਆ ਸੀ, ਦਿੱਤਾ ਸੀ, ਕੀਤਾ ਸੀ ਆਵੇ, ਉਹ ਸਾਰੇ sentence past perfect tense rule ਦੇ ਵਿੱਚ ਹੀ ਆਉਣਗੇ। ਤੇ ਇਸ ਦਾ simple sentence rule ਹੋਵੇਗਾ ਪਹਿਲਾ ਸਬਜੈਕਟ, ਫਿਰ ਹੈਡ ਤੇ ਫਿਰ ਦੋਸਤੋ ਆਪਣੀ ਵਰਬ ਦੀ ਥਰਡ ਫਾਰਮ। ਤੇ ਦੋਸਤੋ, ਇਸ ਰੂਲ ਦੇ ਵਿੱਚ ਤੁਸੀਂ ਸਬਜੈਕਟ, ਇਸ ਹੈਡ ਦੇ ਨਾਲ ਸਬਜੈਕਟ ਕੋਈ ਵੀ ਯੂਜ਼ ਕਰ ਸਕਦੇ ਹੋ, ਇਸ ਦੇ ਵਿੱਚ ਕੋਈ ਵੀ ਚੱਕਰ ਨਹੀਂ ਹੈ। ਤੇ ਇਸ ਨੂੰ ਐਗਜ਼ਾਮਪਲ ਦੇ ਨਾਲ ਸਮਝੋ, ਉਹ ਸੌਂ ਚੁੱਕਾ ਸੀ। ਦੋਸਤੋ, ਇਸ ਸੈਂਟੈਂਸ ਦੇ ਲਾਸਟ ਵਿੱਚ ਚੁੱਕਾ ਸੀ ਸ਼ਬਦ ਲਿਖਿਆ ਆ ਰਿਹਾ ਹੈ ਤੇ ਆਪਣਾ ਇਹ ਸੈਂਟੈਂਸ ਬਣੇਗਾ ਉਹ ਲਈ ਹੀ ਤੇ ਚੁੱਕਾ ਸੀ ਲਈ ਹੈਡ ਤੇ ਫਿਰ ਵਰਬ ਦੀ ਥਰਡ ਫਾਰਮ ਸਲਿਪਡ। ਤੇ ਇੱਕ ਐਗਜ਼ਾਮਪਲ ਹੋਰ ਦੇਖੋ, ਮੈਂ ਗਿਆ ਸੀ। ਦੋਸਤੋ, ਇਸ ਐਗਜ਼ਾਮਪਲ ਦੇ ਲਾਸਟ ਵਿੱਚ ਆ ਸੀ ਲਿਖਿਆ ਆ ਰਿਹਾ ਹੈ ਆਪਣੀ ਰੂਲ ਦੀ ਪਹਿਚਾਣ ਦੇ ਮੁਤਾਬਿਕ ਤੇ ਆਪਣਾ ਇਹ ਸੈਂਟੈਂਸ ਬਣੇਗਾ I had gone. ਤੇ ਬਾਕੀ ਦੋਸਤੋ, ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੀ ਇਸ ਕਲਾਸ ਨੂੰ ਦੇਖ ਸਕਦੇ ਹੋ, ਇਸ ਦੇ ਵਿੱਚ ਮੈਂ ਇਹ ਸਾਰੀ ਜਾਣਕਾਰੀ ਤੁਹਾਨੂੰ ਬਹੁਤ ਡਿਟੇਲ ਨਾਲ ਦਿੱਤੀ ਹੈ।